ਚਲੋ ਠੀਕ ਹੈ ਜੀ, ਹੁਣ ਤੂੰ ਭਾਈ ਐਂ ਕਰ, ਫਿਰ ਆਪਣੇ ਕੰਮ ਕੁੰਮ ਕਰ ਲੈ ਜਾਂ ਕੰਧਾਂ 'ਚ ਮਾਰ ਲੈ। ਉਹ ਇੱਕ ਨਾ ਉਹ ਕਰੈਂਚ ਜਾ ਕਰਦੀ। ਹਾਂ, ਲਓ ਜੀ।
ਹੁਣ ਕਰੇ, ਤੇਰਾ ਸ਼ਾਟ ਲੈਣਾ। ਹੁਣ ਕਰੇ।
ਲਓ ਬਾਈ, ਅਮਨਾ ਬਾਈ ਲੱਗਿਆ ਅਨਾਊਂਸਮੈਂਟ ਕਰਨ, ਕਿਉਂਕਿ 3 ਵੱਜ ਗਏ ਜੀ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਸਾਰੇ ਜਣੇ ਠੀਕ ਠਾਕ ਹੈ ਜੀ? ਤੇ ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਪਰਮਾਤਮਾ ਤੁਹਾਨੂੰ ਖੁਸ਼ ਰੱਖੇ ਜੀ, ਹੱਸਦੇ ਵਸਦੇ ਰੱਖੇ ਤੇ ਚੜ੍ਹਦੀਆਂ ਕਲਾਂ ਦੇ ਵਿੱਚ ਰੱਖੇ ਜੀ। ਲਓ ਜੀ, ਲੱਗੇ ਤੇ ਅੱਜ ਦਾ ਬਲੌਗ ਸ਼ੁਰੂ ਕਰਨ। ਤੇ ਬਾਕੀ ਜਿੰਨੇ ਵੀ ਆਪਣੇ ਬਲੌਗ ਦੇ ਨਾਲ ਜੁੜੇ ਹੋਏ ਵੀਰ ਭੈਣ ਭਰਾ, ਸਭ ਦਾ ਦਿਲੋਂ ਧੰਨਵਾਦ ਜੀ ਸਾਰਿਆਂ ਦਾ। ਤੇ ਇੱਕ ਹੋਰ ਖੁਸ਼ੀ ਦੀ ਗੱਲ ਹੈ, ਕਿਉਂਕਿ ਅਸੀਂ ਪਹਾੜ ਦੇ ਬਲੌਗ ਚੱਲ ਰਹੇ ਤੇ ਤੁਹਾਨੂੰ ਉਹਦੇ 'ਚ ਦੱਸਣਾ ਭੁੱਲ ਗਏ। ਤੁਹਾਡੇ ਸਹਿਯੋਗ ਦੇ ਨਾਲ ਤੇ ਆਪ ਸਭ ਦੇ ਆਪਣਾ ਪੂਰਾ ਜਿਹੜਾ ਬਲੌਗ ਨੂੰ ਸਹਿਯੋਗ ਦੇ ਰਹੇ ਆ, ਵੀਰ ਭੈਣ ਭਰਾਵਾਂ ਦੇ ਹਿੰਮਤ ਨਾਲ, ਸਦਕਾ ਨਾਲ, ਸਹਿਯੋਗ ਨਾਲ ਤੁਸੀਂ ਆਪਣੇ ਫੈਮਿਲੀ ਦੇ ਮੈਂਬਰ ਵੱਧ ਰਹੇ ਆ ਸਾਡੇ ਨਾਲ। ਪਹਿਲਾਂ 1K ਤਾਂ ਜੀ, ਹੁਣ 2K ਹੋ ਗਿਆ, 2K ਤੇ 2K subscriber ਹੋ ਗਏ ਆਪਣੇ, ਤੇ ਉੱਪਰ ਹੀ ਚੱਲ ਰਹੇ 2300, 2400। ਤੇ ਤੁਹਾਡੇ ਲਈ ਪਾਰਟੀ ਤਾਂ ਬਣਦੀ ਹੈ ਜੀ। ਹਾਂ ਹਾਂ, ਪਾਰਟੀ ਕੱਲ੍ਹ ਨੂੰ ਐਤਵਾਰ ਹੈ ਜੀ, ਕੁਛ ਅਗਲੇ ਬਲੌਗ ਦੇ ਵਿੱਚ ਤੁਹਾਨੂੰ ਉਹਦੇ ਬਾਰੇ ਜ਼ਰੂਰ ਆਊਗਾ, ਕਿਉਂਕਿ ਅਸੀਂ ਆਪਣੀ YouTube family ਜਿੰਨੇ ਵੀ ਜਿਹੜੇ ਵੀ ਸਾਨੂੰ ਉਰੇ ਤੱਕ ਲੈ ਕੇ ਆਏ ਆਪਣੇ ਉਮੀਦਾਂ ਦੇ ਸਦਕਾ, ਤੇ ਉਹਨਾਂ ਦਾ ਧੰਨਵਾਦ ਕਰਨਾ ਤਾਂ ਬਣਦਾ ਜੀ, ਬਣਦਾ ਵੀ ਹੈ। ਤੇ ਬਾਕੀ ਇੱਕ ਹੋਰ ਹੱਥ ਜੋੜ ਕੇ ਰਿਕੁਐਸਟ ਹੈ ਜੀ, ਦੇਖੋ ਹੁਣ ਤਾਂ ਪਹਾੜ ਦੇ ਬਲੌਗ ਆ ਰਹੇ ਤੇ ਤੁਸੀਂ ਬਹੁਤ ਸਹਿਯੋਗ ਦਿਆ ਤੇ ਸਾਡਾ ਬਹੁਤ ਸਾਥ ਨਿਭਾਇਆ ਤੁਸੀਂ, ਅੱਗੇ ਵੀ ਨਿਭਾਉਂਦੇ ਰਹਿਣਾ ਇੱਦਾਂ ਹੀ। ਤੇ ਬਾਕੀ ਹੁਣ ਅਸੀਂ ਜਿਹੜਾ ਵੀ ਬਲੌਗ ਛੱਡੂਗੇ, ਚਾਹੇ ਉਹ ਘਰ ਦਾ ਏ, ਚਾਹੇ ਉਹਦੇ 'ਚ ਮਾੜਾ ਮੋਟਾ ਹਾਸੀ ਮਜ਼ਾਕ ਨਹੀਂ ਵੀ ਹੈ, ਪਰ ਜਿਹੜੀ ਵੀ ਗੱਲ ਕਰੂੰਗੇ ਅਸੀਂ ਤੁਹਾਡੇ ਨਾਲ ਕੋਈ ਤਰਕ ਦੀ ਗੱਲ ਕਰੂੰਗੇ ਜਾਂ ਤੁਹਾਡੇ ਫਾਇਦੇ ਲਈ ਬਲੌਗ ਪਾਉਂਗੇ। ਪਰ ਤੁਸੀਂ ਮੇਰੀਆਂ ਭੈਣਾਂ ਨੇ ਜਿੰਨੀਆਂ ਵੀ ਦੇਖਦੀਆਂ ਬਲੌਗ, ਲਾਈਕ ਤੇ ਕਮੈਂਟ ਤਾਂ ਜਦੀ ਕਰ ਦੇਣਾ। ਤੇ ਬਾਕੀ ਹਾਂ ਜੀ, ਅਸੀਂ ਹੁਣ ਨਾਮ ਤਾਂ ਬੋਲ ਨਹੀਂ ਸਕਦੇ, ਕਿਉਂਕਿ ਹਰ ਇੱਕ ਬਲੌਗ ਤੇ 30 30, 50 50 ਕਮੈਂਟ ਆਏ ਵੇ ਜੀ, ਤੇ ਸਭ ਨੇ ਇਹੀ ਕਿਹਾ ਵਾ ਬਹੁਤ ਵਧੀਆ ਬਲੌਗ ਹੈ ਜੀ, ਨਾਈਸ ਬਲੌਗ, ਤੇ ਬਹੁਤ ਖੁਸ਼ ਰਹਿੰਦੇ ਆ, ਸਾਨੂੰ ਵੀ ਖੁਸ਼ ਰੱਖਦੇ ਆ। ਉਹ ਸਾਰੇ ਵੀਰ ਭੈਣ ਭਰਾਵਾਂ ਦਾ ਦਿਲੋਂ ਧੰਨਵਾਦ ਜੀ, ਐਦਾਂ ਹੀ ਸਹਿਯੋਗ ਦਿਓ। ਤੇ ਹਾਂ, ਮੈਂ ਕੋਸ਼ਿਸ਼ ਕਰੂੰਗਾ ਸ਼ਾਇਦ ਕੱਲ੍ਹ ਦੇ ਜਿਹੜਾ ਆਪਾਂ ਨੇ ਬਲੌਗ ਤੁਹਾਨੂੰ ਦੇਣਾ ਅਗਲਾ, ਜਿਹਦੇ ਵਿੱਚ ਅਸੀਂ ਸ਼ਾਇਦ ਤੁਹਾਡੇ ਲਈ ਛੋਟੀ ਜਿਹੀ ਪਾਰਟੀ ਵੀ ਕਰ ਦਈਏ, ਤੇ ਉਹਦੇ ਨਾਲ ਕਿਆ ਹੋਊਗਾ, ਮੈਂ ਮੋਟੇ ਮੋਟੇ 20-25 ਨਾਮ ਜ਼ਰੂਰ ਬੋਲਾਂਗਾ ਤੇ ਉਹਨਾਂ ਦੇ ਅਸੀਂ ਨਾਮ ਬੋਲ ਦਾਂਗੇ ਆਈਡੀਆਂ ਦੇ। ਅਸੀਂ ਤਾਂ ਆਪ ਕਹਿੰਦੇ ਵੀ ਕਮੈਂਟ ਕਰਿਆ ਕਰੋ, ਜਿੱਥੇ ਸਾਡੀ ਗਲਤੀ ਹੈ ਉਹ ਗਲਤੀ ਅਸੀਂ ਦੁਬਾਰਾ ਤੋਂ ਨਾ ਦੁਹਰਾਈਏ, ਤੁਸੀਂ ਕਮੈਂਟ ਜ਼ਰੂਰ ਕਰਨਾ। ਚਲੋ ਠੀਕ ਹੈ ਜੀ, ਹੁਣ ਕਰਦੇ ਗੱਲਬਾਤ ਮਨਜੀਤ ਉਹਨਾਂ ਨਾਲ। ਤੇ ਬਾਕੀ ਤੁਹਾਨੂੰ ਪਤਾ ਜੀ, ਕੱਲ੍ਹ ਦਾ ਪਰਮਾਤਮਾ ਵੀ, ਕੁਦਰਤ ਵੀ ਆਪਣਾ ਇਹ ਕਹਿਣਾ ਉਹਦੇ ਰੰਗ ਵਿਖਾ ਰਹੀ ਹੈ, ਪਰਮਾਤਮਾ ਵੀ ਮੀਂਹ ਪਾ ਰਿਹਾ। ਤੁਹਾਨੂੰ ਪਤਾ ਕਣਕ ਦੀਆਂ ਫਸਲ ਦੀਆਂ ਵਾਢੀਆਂ ਚੱਲ ਰਹੀਆਂ। ਇਹਦੇ 'ਚ ਹੁੰਦਾ ਜੀ ਪਰਮਾਤਮਾ ਮਾੜਾ ਮੋਟਾ ਡਰਾਉਂਦਾ ਏ ਵੀ ਛੇਤੀ ਵੱਢ ਲਵਾਂ ਜਾਂ ਜਿਹੜੇ ਮਾੜੇ ਮੋਟੇ ਢਿੱਲੇ ਚੱਲਦੇ ਉਹ ਛੇਤੀ ਕਰ ਲਵਾਂ ਕੰਮ। ਜੋ ਮਰਜ਼ੀ ਕੁਛ ਮੰਨ ਲਈਏ ਅਸੀਂ, ਪਰ ਸਾਡੇ ਲਈ ਠੀਕ ਹੈ। ਜੋ ਕੁਦਰਤ ਨੇ ਕਰਨਾ, ਪਰਮਾਤਮਾ ਨੇ ਕਰਨਾ, ਉਹ ਤਾਂ ਕਰਨਾ ਹੀ ਹੈ। ਹਨੇਰੀ ਚਲਾਤੀ, ਮੀਂਹ ਪੈ ਗਿਆ ਤੇਜ਼, ਗੜੇ ਪੈ ਗਏ, ਕਿਆ ਪਤਾ ਜੀ ਇਹ ਸਾਡਾ ਤਾਂ ਇੱਧਰ ਚਲੋ ਇਹਨੂੰ ਪਤਾ ਪਰਮਾਤਮਾ ਨੂੰ ਵੀ ਕਣਕ ਐਨ ਪੱਕਣ ਤੇ ਆ, ਵੱਢ ਲੂੰਗੇ 2 ਦਿਨ ਨੂੰ। ਹੋਰ ਪਤਾ ਨਹੀਂ ਏਰੀਆ 'ਚ ਕਿਆ ਪਤਾ ਇਹਨਾਂ ਨੇ ਹਵਾ ਨਾਲ ਕਿਆ ਸਵਾਰਨਾ ਜੀ।
ਜਿੱਦਾਂ ਪੁਰਾਣੇ ਟਾਈਮਾਂ 'ਚ ਹੋਏ ਕਰਦਾ ਤਾ ਜੀ, ਜਿਹੜਾ ਅੰਨ ਪਾਣੀ ਬਾਹਰ ਜਾਂਦਾ ਤਾ, ਉਹ ਆਪਣੇ ਦੇਸੀ ਜੇ ਕੰਮ ਤੇ, ਪਹਿਲਾਂ ਤਕਨੀਕ ਇੰਨੀ ਹੈ ਨਹੀਂ ਤੀ, ਜਵਾਰ ਭਾਟੇ ਆਉਂਦੇ ਤੇ ਜਵਾਰ ਭਾਟਿਆਂ ਦੇ ਕਾਰਨ ਜਿਹੜੇ ਆਪਣੇ ਜਹਾਜ਼ ਹੁੰਦੇ ਤੇ ਭਰ ਕੇ ਖੜ੍ਹਾ ਦੇਣੇ ਅੰਨ ਦੇ, ਜਿਹੜਾ ਬਾਹਰ ਜਾਂਦਾ ਤਾ, ਫਿਰ ਉਹਦੇ ਲਈ ਹਵਾ ਬਹੁਤ ਜ਼ਰੂਰੀ ਹੁੰਦੀ ਤੀ। ਜਵਾਰ ਭਾਟਾ ਆਉਂਦਾ ਤਾਂ ਫਿਰ ਜਿਹੜੇ ਟਨਾਂ 'ਚ ਲੱਦੇ ਵੇ ਜਹਾਜ਼ ਖੜ੍ਹੇ ਹੁੰਦੇ ਤੇ ਅੰਨ ਦੇ ਜਿਹੜੇ ਬਾਹਰ ਜਾਣੇ ਜੀ, ਵੀ ਹਵਾ ਗੈਲ, ਪਾਣੀ ਦੇ ਵਹਾਅ ਗੈਲ ਆਪਣੇ ਅੱਡਿਆਂ 'ਤੇ ਚਲੇ ਜਾਂਦੇ ਤੇ। ਤੇ ਚਲੋ ਠੀਕ ਹੈ ਜੀ, ਬਹੁਤੀਆਂ ਗੱਲਾਂ ਨਾ ਕਰਦੇ ਹੋਏ, ਤੁਸੀਂ ਆਪ ਸਿਆਣੇ। ਤੇ ਫਿਰ ਤੋਂ ਮੈਂ ਹੱਥ ਜੋੜ ਕੇ ਰਿਕੁਐਸਟ ਕਰਦਾ ਵੀ ਜਿਸ ਵੀਰ ਭੈਣ ਭਰਾ ਨੇ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਉਹ ਪਲੀਜ਼ ਸਬਸਕ੍ਰਾਈਬ ਕਰ ਲਓ। ਤੇ ਤੁਸੀਂ ਬਹੁਤ ਵੱਧ ਚੜ੍ਹ ਕੇ ਪਿਛਲੇ ਬਲੌਗਾਂ ਤੇ ਸਾਡਾ ਸਾਥ ਦਿਆ ਜੀ। ਸ਼ਾਇਦ ਇਹ ਖੁਸ਼ਖਬਰੀ ਤਾਂ ਤੁਹਾਨੂੰ ਦੱਸੇ ਦਿੱਤੀ ਵੀ 2K ਆਪਣੇ ਸਬਸਕ੍ਰਾਈਬਰ ਹੋ ਗਏ। ਸ਼ਾਇਦ ਤੁਹਾਨੂੰ ਕੋਈ ਅਗਲੀ, ਜੇ ਤੁਸੀਂ ਸਾਡੇ ਬਲੌਗਾਂ ਨੂੰ ਵੱਧ ਤੋਂ ਵੱਧ ਸਹਿਯੋਗ ਦਓਗੇ, ਸ਼ਾਇਦ ਕੋਈ ਅਗਲੀ ਖੁਸ਼ਖਬਰੀ ਵੀ ਤੁਸੀਂ ਲਿਆ ਸਕਦੇ ਹੋ, ਜੇ ਤੁਸੀਂ ਸਾਡਾ ਵੱਧ ਤੋਂ ਵੱਧ ਸਾਥ ਦਓਗੇ। ਤੇ ਲਓ ਜੀ, ਹੁਣ ਇੱਕ ਵਾਰੀ ਬਣੇ ਰਹੋ ਨਾਲ, ਤੁਹਾਨੂੰ ਝਾਤ ਮਰਾ ਦਈਏ ਸਾਡੇ ਕਿੰਨੀ ਫਸਲਾਂ ਦੀ ਵਾਢੀ ਕਿੱਥੇ ਤੱਕ ਪਹੁੰਚੀ ਹੈ ਤੇ ਕਿੰਨੀ ਕੁ ਹੋ ਗਈ ਤੇ ਕਿੰਨੀ ਕੁ ਅਜੇ ਬਾਕੀ ਹੈ। ਇਹ ਸਾਹਮਣੇ ਵਾਲੀ ਵਾਢੀ ਤਾਂ ਪੂਰੀ ਹੋ ਗਈ ਤੇ ਅੱਜ ਫੇਰ ਬੱਦਲਬਾਈ ਹੋ ਰਹੀ ਹੈ ਜੀ। ਕੱਲ੍ਹ ਨੂੰ ਐਤਵਾਰ ਹੈ, ਅੱਜ ਸ਼ਨੀਵਾਰ ਹੈ ਜੀ। ਤੇ ਦੇਖੋ ਜੀ, ਇਹ ਆਪਣੇ ਸਾਹਮਣੇ ਵਾਲੀ ਕਣਕ ਸਾਰੀ ਵੱਢ ਚੁੱਕੀ ਹੈ ਤੇ ਕੱਢ ਵੀ ਹੋ ਗਈ ਤੇ ਤੂੜੀ ਵੀ ਢੋ ਹੋ ਗਈ। ਤੇ ਮੌਸਮ ਦੇਖ ਲਓ ਤੁਸੀਂ, ਅੱਜ ਫੇਰ 12 ਕੁ ਵਜੇ ਤੋਂ ਬਾਅਦ, 11 ਤੋਂ ਬਾਅਦ ਬੱਦਲਬਾਈ ਹੋਈ ਜਾਂਦੀ ਹੈ। ਕਹਿੰਦੇ ਅੱਜ ਦਾ ਦੱਸਿਆ ਵਾ ਮਨਜੀਤ ਉਹਨੇ, ਕਹਿੰਦੇ ਵੀ ਸ਼ਾਮ ਦਾ ਮੀਂਹ ਦੱਸਿਆ ਵਾ। ਬਸ ਸਾਡੇ ਕਿੰਨੀ ਤਾਂ ਇਹ ਕਣਕ ਖੜ੍ਹੀ ਰਹਿ ਗਈ ਵਾ ਜਿਹੜੀ ਸਾਹਮਣੇ ਉਹ ਦਰਖਤਾਂ ਜਿਹੇ ਦੇ ਨਾਲ ਹੈ, ਤੇ ਬਾਕੀ ਸਾਰੀ ਵੱਢ ਹੋ ਗਈ। ਤੇ ਬਾਕੀ ਸਾਡੇ ਕਿੰਨੀ ਇੰਨੀਆਂ ਐਤਕੀ ਫਸਲਾਂ ਵੀ ਨਹੀਂ, ਕਿਉਂਕਿ ਆਪਣੀਆਂ ਜ਼ਮੀਨਾਂ ਵਿਕ ਚੁੱਕੀਆਂ ਤੇ ਜੋ ਵੀ ਖੇਤੀ ਹੋ ਰਹੀ ਹੈ ਇਹ ਰਹੀ ਵੀ ਆ। ਆਪਣੇ ਸਾਹਮਣੇ ਵਾਲੀ ਜ਼ਮੀਨ ਇਹ ਨਹੀਂ ਵਿਕੀ ਵੀ, ਕੁਛ ਵਿੱਚ ਜਿਹੜੇ ਝੰਡੇ ਜਿਹੇ ਲੱਗੇ ਵੇ, ਲੈਂਡ ਪੂਲਿੰਗ ਹੋਈ ਵੀ ਹੈ। ਤੇ ਬਾਕੀ ਇਹ ਸਾਰੀ ਅਜੇ ਵਿਕਣ ਤੋਂ ਰਹਿੰਦੀ ਹੈ, ਇਹ ਸਾਹਮਣੇ ਜਿੱਥੇ ਤੱਕ ਤੁਹਾਡੀ ਨਿਗਾਹ ਜਾਂਦੀ ਉਹ ਗੁਰਦੁਆਰਾ ਸਾਹਿਬ ਤੱਕ ਜੀ। ਹੁਣ ਕਰਦੇ ਮਨਜੀਤ ਉਹਨਾਂ ਨਾਲ ਗੱਲਬਾਤ, ਤੁਹਾਨੂੰ ਮੌਸਮ ਦੀ ਵੀ ਝਾਤ ਮਰਾਤੀ। ਤੇ ਤੁਸੀਂ ਵੀ ਜ਼ਰੂਰ ਕਮੈਂਟ ਕਰਕੇ ਦੱਸਿਓ ਮੇਰੇ ਭੈਣ ਤੇ ਭਰਾ ਦੀ ਉਗਾਈ ਵੀ ਕਿੰਨੀ ਕੁ ਵੱਢ ਲਈ, ਕਿੰਨੀ ਕੁ ਰਹਿ ਗਈ ਤੇ ਕਿਆ ਕੰਮ ਕਾਰ ਚੱਲ ਰਹੇ, ਕਿਉਂਕਿ ਤੁਹਾਨੂੰ ਇਹ ਦੱਸ ਦਿੰਦੇ ਅਸੀਂ ਵੀ ਸਾਡੇ ਕੋਲ ਤਾਂ ਹੈ ਨਹੀਂ ਜ਼ਮੀਨ ਤੇ ਨਾ ਅਸੀਂ ਕਣਕ ਬੀਜੀ ਵੀ ਹੈ ਜੀ, ਅਸੀਂ ਤਾਂ ਮੁੱਲ ਲੈਣੀ ਹੈ। ਤੇ ਤੁਸੀਂ ਜ਼ਰੂਰ ਦੱਸ। ਚਲੋ ਠੀਕ ਹੈ ਜੀ, ਪਰਮਾਤਮਾ ਤੁਹਾਨੂੰ ਸੁੱਖ ਰੱਖੇ। ਇੰਨਾ ਕੁ ਮੈਂ ਦੱਸ ਦਿੰਦਾ ਜੀ, ਮਨਜੀਤ ਨੇ ਅੱਜ ਲਾਈ ਵੀ ਮਸ਼ੀਨ, ਕੱਪੜੇ ਧੋ ਹੋ ਰਹੇ, ਟਾਪੇ ਭਰੇ ਪਏ ਕੱਪੜਿਆਂ ਦੇ। ਤੇ ਸਾਡੀ ਫੁੱਲਵਾੜੀ ਕਿੱਥੇ ਹੈ, ਕਿੱਥੇ ਤੱਕ ਪਹੁੰਚੀ ਹੈ, ਦੇਖੋ ਮਨਜੀਤ ਨੇ ਪਾਣੀ ਪਾ ਤੇ ਨਲ੍ਹਾ ਤੇ ਸਾਰੇ ਬੂਟੇ ਧੋ ਤੇ। ਤੇ ਹੁਣ ਦੇਖੋ ਜੀ, ਇਹ ਗੁਲਾਬ ਤੇ ਉਹ ਪਰਲਾ ਫੁੱਲ ਉੱਠ ਰਿਹਾ ਏ, ਇਹਨਾਂ ਨੇ ਫੁੱਲ ਦੇਣੇ। ਤੇ ਇਹ ਫੁੱਲ ਆਪਣੇ ਚੱਲ ਰਹੇ ਤੇ ਪੁਦੀਨਾ ਹੋ ਗਿਆ ਜੀ ਹਰਾ ਫੇਰ। ਤੇ ਇੱਕ ਬੂਟਾ ਇਹਦੇ 'ਚ ਲਾਇਆ ਵਾ। ਇਹ ਦੇਖੋ, ਅਸੀਂ ਨਾ ਮਿਰਚਾਂ ਦੇ ਪੇਡੇ ਲਾ ਤੇ ਦੋ ਕੁ ਥੱਲੇ ਵੀ ਤੇ ਉੱਪਰ ਵੀ ਲਾ ਤੇ ਸ਼ਿਮਲਾ ਮਿਰਚ ਤੇ ਮਿਰਚਾਂ ਦੇ ਪੇਡੇ ਵੀ, ਚੱਲ ਖਾਣ ਲਈ ਉਹ ਹੋ ਜੂ, ਜ਼ਿਆਦਾ ਨਹੀਂ। ਤੇ ਹੁਣ ਵਾਹ ਵਾਹ, ਤੇਰੇ ਸੀਸੇ ਵਾਂਗ ਚਮਕਾਇਆ ਪਿਆ ਏ ਬੀਬੀ ਭੱਠਲ ਨੇ ਘਰ। ਹੈਂ, ਮਾਰਦਾ ਨਹੀਂ ਚਮਕ, ਦੇਖੋ ਮਾਰਦਾ ਨਾ ਫਰਸ਼ ਚਮਕ। ਹੈਂ, ਆਈ ਤੇਰੇ, ਆਈ ਤੇਰੇ, ਚੱਕਿਆ ਪਿਆ ਜੀ ਮੇਰੀ ਉਹ ਭੈਣੋ ਕੰਮ ਮਨਜੀਤ ਨੇ। ਡਿਊਟੀ ਇਹਦੀ, duty is beauty, lazy does no duty। ਹੈਂ, ਤੇ ਕੰਮ ਕਾਰ ਤਾਂ ਇਹ ਆਪਣੇ ਹਿੱਟ ਰੱਖਦੀ ਆ। ਦੇਖੋ ਰਸੋਈ ਵੀ ਐ ਸਾਫ਼ ਕਰੀ ਵੀ ਐ ਤੇ ਐਨ ਪੂਰਾ ਆ ਦੇਖੋ ਮਾਰਦਾ ਨਹੀਂ ਚਮਕ ਫਰਸ਼। ਐਨ ਕਹਿਣਾ ਉਹਦੇ 10-11 ਦਾ ਟਾਈਮ ਹੋ ਰਿਹਾ ਜੀ, ਐਨ ਡਿਊਟੀਆਂ ਇਹਨਾਂ ਨਿਭਾਈਆਂ ਪਈਆਂ ਤੇ ਭਾਂਡੇ ਮਾਂਜ ਮਾਂਜ ਉਹ ਟੰਗੇ ਪਏ ਉੱਪਰ ਕਿੱਲੀ ਦੇ।
ਹੈਂ? ਦੇਖੋ ਜੀ, ਡਿਊਟੀ ਦੀ ਬਹੁਤ ਪੱਕੀ ਹੈ ਮਨਜੀਤ। ਅੱਜ ਤੁਸੀਂ ਉੱਠੇ ਨਹੀਂ ਮੇਰੇ ਗੱਲ ਬਰਾਬਰ, ਮੇਰਾ ਤਾਂ ਕੰਮ ਰਹਿ ਗਿਆ, ਨਹੀਂ ਮੈਂ 10 ਵਜੇ ਤੱਕ, 9 ਵਜੇ ਤੱਕ ਤਾਂ ਮੈਂ ਨਿਬੇੜ ਦਿੰਦੀ ਕੰਮ। ਉਹ ਤੋਂ ਬਾਅਦ ਤਾਂ ਫਿਰ ਕਹਿੰਦੀ ਅਸੀਂ ਸੌਣਾ ਹੁੰਦਾ ਏ। ਇਹ ਵੀ ਗੱਲ ਹੈਗੀ ਹੈ ਜੀ। ਕਿਉਂ ਬਾਈ ਮਨਜੀਤ, ਐਂ ਹੀ ਹੁੰਦਾ ਨਾ?
ਇੰਨਾ ਵੀ।
ਐਂ ਹੀ ਹੁੰਦਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹੋਰ ਜੀ?
ਧੱਕੇ ਦੇ ਨਾ ਬਦਨਾਮ ਨਾ ਕਰੋ।
ਹਾਂ, ਨਹੀਂ ਤੂੰ ਕਹਿ ਕਿਹਨੂੰ ਰਹੀ? ਮੈਨੂੰ ਕਹਿ ਰਹੀ ਕਿ ਆਪਣੇ ਜਿਹੜੇ ਦੇਖ ਰਹੇ ਉਹਨਾਂ ਨੂੰ ਕਹਿ ਰਹੀ?
ਸਾਨੂੰ।
ਅੱਛਾ, ਉਹ ਤਾਂ ਗੱਲ ਬਣਦੀ ਹੈ ਨਾ।
ਕੰਮ ਤਾਂ ਚੱਲ ਨਿਬੇੜਨਾ ਹੀ ਹੁੰਦਾ ਹੈ, ਠੀਕ ਹੈ, ਆਪਣਾ ਟਾਈਮ ਸਿਰ ਕੰਮ ਨਿਬੇੜਨਾ ਹੁੰਦਾ ਹੈ।
ਹਾਂ ਹਾਂ,
ਤਾਂ ਸੌਣੇ ਵਾਲੀ ਗੱਲ ਹੈ ਜਿੱਥੇ ਤੱਕ ਉਹ ਨਹੀਂ ਹੈ।
ਉਹ ਤਾਂ ਨਹੀਂ ਹੈ। ਹਾਂ, ਬਾਕੀ ਜ਼ਰੂਰ ਮੇਰੀ ਉਹ ਭੈਣੋ ਕਮੈਂਟ ਕਰਕੇ ਦੱਸਿਓ।
ਹਾਂ ਜੇ ਭਾਈ
ਛੇਤੀ ਸਾਡੇ ਗੱਲ ਸਾਜਰਾ ਉੱਠੇ ਕਰੋ, ਸਾਡੇ ਵੀ ਕੰਮ ਨਿਬੜ ਜਾਂਦੇ ਫਿਰ 9 ਵਜੇ ਤੱਕ, ਤੇ ਅਸੀਂ ਵੀ ਫ੍ਰੀ ਹੋ ਜਾਂਦੇ, ਅਸੀਂ ਵੀ ਸੌਂ ਸੂੰ ਜਾਂਦੇ, ਮਾੜਾ ਮੋਟਾ ਟੇਢਾ ਹੋ ਲੈਂਦੇ ਮੰਜੇ ਪਰ ਨੂੰ। ਵੀ ਤੁਸੀਂ ਵੀ ਇੱਦਾਂ ਹੀ ਕੰਮ ਨਿਪਟਾਉਂਦੇ ਜੀ ਐਨ ਖਿੱਚ ਕੇ?
ਉਹ ਤਾਂ ਸਾਰੇ ਹੀ ਇਹੀ ਹੈ।
ਹਾਂ, ਤੇ ਬਾਕੀ ਹੋਰ ਕਿਆ ਕਹਿਣਾ ਚਾਹੁੰਦੀ ਆਪਣੇ ਸਬਸਕ੍ਰਾਈਬਰਾਂ ਨੂੰ?
ਬਾਕੀ ਹੋਰ ਤਾਂ ਬਾਕੀ ਮੈਂ ਐਵੇਂ ਹੀ ਕਹਿਣਾ ਚਾਹੁੰਦੀ ਹਾਂ ਵੀ ਬਹੁਤ ਬਹੁਤ, ਹਾਂਜੀ, ਬਹੁਤ ਬਹੁਤ ਜ਼ਿਆਦਾ ਧੰਨਵਾਦ ਹੈ ਜੀ ਤੁਹਾਡਾ।
2K ਸਬਸਕ੍ਰਾਈਬਰ ਪੂਰੇ ਹੋ ਲਏ। ਹਾਂ, ਹੋਰ ਕੋਈ ਮੈਸੇਜ?
ਅੱਗੇ ਵੀ ਐਵੇਂ ਹੀ ਸਾਥ ਦਿੰਦੇ ਰਹੋ ਜੀ ਸਾਡਾ, ਜਿੱਥੇ ਇੱਥੇ ਤੱਕ ਤੁਸੀਂ ਉਹ ਪਹੁੰਚਾਇਆ ਹੈ ਤੇ ਅੱਗੇ ਵੀ ਤੁਸੀਂ ਉਹ
ਅੱਗੇ ਤੁਸੀਂ ਲੈ ਕੇ ਜਾਣਾ। ਬਾਤ ਕਰਦੇ ਫੇਰ। ਐਨਾ ਮਨਜੀਤ ਨੂੰ ਮਾੜੀ ਕੁ ਸੌਂ ਸੂੰ ਲਾਉਂਦੋ, ਕਿਉਂਕਿ ਦੇਖੋ ਸਾਰੇ ਕੰਮ ਕੁੰਮ ਨਿਬੇੜੇ ਪਏ ਨਾ, ਫੇਰ 10-20 ਮਿੰਟ ਬਾਅਦ ਮਿਲਾਨਾ ਲੱਗਦਾ ਵੀ ਨੀਂਦ ਨੂੰਦ ਜੀ ਆਉਂਦੀ ਹੈ ਨਾ।
ਨਹਾ ਕੇ ਫਿਰ ਉਸ ਤੋਂ ਬਾਅਦ ਦੇਖਣਾ ਜਿਹੜੇ ਕੱਪੜੇ ਪਏ ਐ ਨਹੀਂ ਹੈ ਪਤਾ ਵੀ ਕਿਆ ਹੈ ਵੀ ਸੌਣਾ ਹੀ ਹੁੰਦਾ ਏ ਆਪਣਾ।
ਹਾਂ, ਆ ਗਈ ਨਾ ਗੱਲ ਜੀ। ਕਿਉਂ ਮੇਰੀ ਉਹ ਭੈਣ? ਹਾਂ
ਉਸ ਤੋਂ ਬਾਅਦ ਹੁਣ ਕੱਪੜੇ ਧੋ ਹੋ ਜਾਣੇ, ਠੀਕ ਨਾ?
ਹਾਂ, ਡਿਊਟੀਆਂ ਸਾਰੀਆਂ ਖਤਮ, ਫਿਰ ਜੋ ਮਰਜੀ।
ਹਾਂ, ਸੌ ਨੀਂਦ ਤਾਂ ਫਿਰ ਵੀ ਨਹੀਂ ਆਉਂਦੀ।
ਪਤਾ ਕਿਆ ਹੈ ਜੀ, ਅੱਜ ਕੱਲ੍ਹ ਕੀ ਹੈ, ਕਣਕ ਦੀਆਂ ਵਾਢੀਆਂ ਸ਼ੁਰੂ ਹੋਈ ਵੀਆਂ, ਵਾਢੀਆਂ ਚੱਲ ਰਹੀਆਂ। ਅੱਜ ਕੱਲ੍ਹ ਨਾ ਸਰੀਰ ਜੇ ਆਪਣਾ ਤੁਰਦੇ ਨਹੀਂ, ਨੌਰਸਾਂ ਦੇ ਦਿਨ ਵੀ ਅੱਜ ਕੱਲ੍ਹ ਇਹੀ ਹੈ ਬਸ 11 ਵਜੇ ਤੇ ਬਾਅਦ ਮਨ ਐ ਕਰੀ ਜਾਂਦਾ, ਬਹਿ ਜਾਓ, ਪੈ ਜਾਓ, ਸੌਂ ਜਾਓ, ਬਹਿ ਜਾਓ, ਪੈ ਜਾਓ, ਸੌਂ ਜਾਓ, ਹੈ ਨਾ?
ਉਹ ਹਾਂ, ਐਂ ਹੀ ਹੁੰਦਾ ਏ, ਪਰ ਜਦ ਮਤਲਬ ਕਿ ਇਹ ਪੈ ਜਾਣਾ ਫਿਰ ਨੀਂਦ ਆਉਂਦੀ ਨਹੀਂ।
ਹਾਂ, ਕਿਉਂਕਿ ਅੱਜ ਤੋਂ ਬਾਅਦ ਤੁਹਾਨੂੰ ਸਾਡੇ ਬਲੌਗ ਆਪਣੇ ਘਰ ਦੇ ਮਿਲੂਗੇ, ਜਾਂ ਅਸੀਂ ਕਿਤੇ ਜਾਊਂਗੇ ਉਹ ਮਿਲੂਗੇ, ਜਾਂ ਕਿਸੇ ਰਿਸ਼ਤੇਦਾਰੀ 'ਚ ਜਾਊਂਗੇ ਉਹ ਮਿਲੂਗੇ। ਕਿਉਂਕਿ ਹੁਣ ਤੁਹਾਨੂੰ ਪਤਾ ਜਿੰਨੇ ਵੀ ਅਸੀਂ ਬਾਹਰ ਦੇ ਹਿਮਾਚਲ ਦੇ ਬਲੌਗ ਤੇ ਤੁਹਾਨੂੰ ਦੇ ਚੁੱਕੇ ਹਾਂ। ਤੇ ਮਨਜੀਤ ਫੇਰ ਉਲਝੀ ਵੀ ਜੀ ਫੋਨ ਵਿੱਚ, ਦੇਖ ਵੀ ਸੂਟ ਏ ਰਹੀ ਹੈ ਜੀ, ਸੂਟ ਏ। ਤੇ ਇੱਕ ਤੁਹਾਨੂੰ ਹੋਰ ਗੱਲ ਦੱਸ ਦਵਾਂ ਜੀ ਮੇਰੇ ਉਹ ਭੈਣੋ, ਐ ਮਨਜੀਤ ਨਾ ਕਈ ਵਾਰ ਪਤਾ ਕਿਆ ਲਾਈਕ ਕਰਦੀ ਹੈ YouTube ਪਰ, ਕਿਆ ਦੇਖਦੀ ਹੈ ਵੱਧ ਤੇ ਵੱਧ। ਇੱਕ ਨਾ ਜੀ ਆਪਣੀ ਭੈਣ ਕੋਈ ਬਲੌਗ ਪਾਉਂਦੀ, ਉਹ ਕਰੈਂਚ ਜਾ ਕਰਦੀ ਹੈ ਛੋਟ ਜੇ, ਐਂ ਗੱਜਣੀ ਖਾਈ ਜਾਣੀ ਉਹਨੇ, ਐਂ ਵੀ ਦੱਸ ਉਹਦਾ ਦਰਦ ਨਹੀਂ ਹੁੰਦਾ ਢਿੱਡ 'ਚ ਇੰਨਾ ਉਹ ਖਾਣਾ ਘਰ ਦੇ ਤਾਂ ਨਹੀਂ ਖਾਣ ਦੇਣੇਗੇ ਜੀ, ਹੈ ਕਿ ਨਹੀਂ? ਤੇ ਬਾਕੀ ਉਹ ਦੇਖ ਦੇਖ ਕੇ ਮੈਨੂੰ ਵੀ ਕਹੇ, ਕਹਿੰਦੀ ਵੀ ਮੈਨੂੰ ਮਿੱਟੀ, ਮੈਂ ਤਾਂ ਕਰਾਲੀ ਜਾਊਂਗੀ, ਮਿੱਟੀ ਲੈ ਕੇ ਆਊਂਗੀ ਗੱਜਣੀ। ਕਦੀ ਕਹਿੰਦੀ, ਕਦੇ ਕਹਿੰਦੀ ਮੈਨੂੰ ਬੱਤੀਆਂ ਲਿਆ ਦੇ, ਬੱਤੀਆਂ।
ਲਿਆਈ ਤਾਂ ਨਹੀਂ, ਲਿਆਈ ਤਾਂ ਨਹੀਂ, ਲਿਆਂਦੀ ਤਾਂ ਨਹੀਂ ਹੈਗੀ।
ਹੈਂ, ਲਿਆਈ ਤਾਂ ਨਹੀਂ ਹੈ ਗੱਲ, ਕਸਰ ਤਾਂ ਕੋਈ ਨਹੀਂ ਰਹੀ ਵੀ।
ਜੇ ਤਾਂ ਲਿਆ ਕੇ ਰੱਖੀ ਐ ਵੀ ਹੋਵੇ ਤਾਂ ਤਾਂ ਕਹਿੰਦੇ ਵੀ ਹੋਵੇ ਵੀ ਹਾਂ ਮੈਨੂੰ ਕਹਿੰਦੀ ਏ।
ਹੂੰ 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 ਬੱਤੀਆਂ ਨਹੀਂ, ਦਿਲ ਤਾਂ ਤੇਰਾ ਕਰਦਾ।
ਉਹਦਾ ਕਿਆ ਹੈ ਜੇ ਦਿਲ ਕਰਦਾ, ਪਰ ਮੈਂ ਖਾਂਦੀ ਤਾਂ ਨਹੀਂ ਹੈ।
ਜਿੱਕਣਾ ਨਾ ਉਹ ਚੱਬਦੀ ਕੜਕ ਕੜਕ ਜੇ ਕਰਦੀ, ਕਿੰਨਾ ਕੁ ਸਵਾਦ ਆਉਂਦਾ ਹਨਾ, ਵੀ ਦਿਲ ਕਰਦਾ ਖਾਣ ਨੂੰ।
ਉਹ ਤਾਂ ਕਰਦਾ ਹੀ ਹੈ।
ਜ਼ਰੂਰ ਮੇਰੀ ਉਹ ਭੈਣੋ ਦੱਸਿਓ ਤੁਸੀਂ ਵੀ ਉਹਦਾ ਕੋਈ ਬਲੌਗ ਦੇਖਦੀ ਆ ਆਪਣੀ ਭੈਣ, ਜੇ ਬਲੌਗ ਦੇਖ ਕੇ ਤੁਹਾਡੇ ਤੇ ਵੀ ਅਸਰ ਹੁੰਦਾ ਜਿੱਦਾਂ ਮਨਜੀਤ ਤੇ ਹੁੰਦਾ ਵੀ ਲਿਆਓ ਲਿਆਓ ਲਿਆਓ।
ਜ਼ਰੂਰ ਦੱਸਿਓ।
ਤੇ ਜਿਹਨੇ ਖਾਈ ਵੀ ਹੋਵੇ ਨਾ ਥੋੜੀ, ਜਿਹਨੇ ਪਹਿਲਾਂ ਥੋੜੀ ਬਹੁਤੀ ਖਾਈ, ਮਤਲਬ ਇਸ ਜੇ ਆਪਾਂ ਮਾੜੀ ਮੋਟੀ ਖਾ ਲਵੇ ਨਾ, ਫਿਰ ਥੋੜਾ ਜਿਹਾ ਕਿਵੇਂ ਹੁੰਦਾ ਹੈ ਵੀ ਹਾਂ ਵੀ ਖਾਣੀ।
ਦੇਖਦੇ ਮਨਜੀਤ ਦੇ ਨਾਲ ਕਿੰਨੀਆਂ ਕੁ ਵੋਟਾਂ ਖੜੀਆਂ ਹੁੰਦੀਆਂ। ਮਨ ਟਿਕ ਜਾਂਦਾ। ਫਿਰ ਤੈਂ ਕਹਿਣਾ ਵੀ ਜੇ ਥੋੜੀ ਕੁ ਖਾ ਲਈ ਮਨ ਟਿਕ ਗਿਆ, ਦੂਏ ਦਿਨ ਕਹਿਣਾ ਹੋਰ ਖਾ ਲਵਾਂ, ਫਿਰ ਤੀਏ ਦਿਨ ਤਾਂ ਦੋ ਟਾਈਮ ਕਰ ਦੇਣੇ, ਚੌਥੇ ਦਿਨ ਚ ਚਾਰ ਟਾਈਮ ਕਰ ਦੇਣੇ, ਫਿਰ ਤਾਂ ਕਹਿਣਾ ਮੈਨੂੰ ਰੋਟੀ ਨੂੰ ਦਿਲ ਹੀ ਨਹੀਂ ਕਰਦਾ, ਫਿਰ ਤਾਂ ਤੇਰੇ ਬੁੱਲ ਲਿਬੜੇ ਵੀ ਰਹਿਣੇ ਆ। ਉਹ ਤਾਂ ਸਾਨੂੰ ਪਹਿਲਾਂ ਹੀ ਪਤਾ ਲੱਗ ਜਾਣਾ ਵੀ ਗੱਜਣੀ ਹੁੰਦੀ।
ਗੱਜਣੀ ਗੱਜਣੀ ਤਾਂ ਖਾਣੀ ਹੋਣੀ ਚਾਹੀਦੀ, ਉਹ ਤਾਂ ਅੰਦਰ ਜਾਮ ਹੋ ਜਾਂਦੀ ਹੈ।
ਹਾਂ, ਵੈਸੇ ਸਲਾਹ ਤੁਹਾਨੂੰ ਵਧੀਆ ਦੇ ਰਹੀ ਹੈ।
ਉਹਨਾਂ ਨੂੰ ਤਾਂ ਕਮੈਂਟਾਂ ਵਿੱਚ ਕਹਿੰਦੇ ਵੀ ਆ ਜਿਹੜੀ ਤੁਸੀਂ ਮਿੱਟੀ ਮੁਲਤਾਨੀ ਖਾਂਦੇ ਆ ਵੀ ਅੰਦਰ ਜੰਮਦੀ ਆ ਆਹ।
ਤੇ ਉਹ ਤਾਂ ਚਲੋ ਠੀਕ ਹੈ ਜੀ, ਤੇ ਬਾਕੀ ਦੇਖਦੇ ਜੇ ਦੋ ਚਾਰ ਸ਼ੋਟ।
ਹੁਣ ਤੁਸੀਂ ਮੇਰਾ ਯਾਦ ਕਰਾਈ ਨਾ, ਜਾਓ ਹੁਣੀ ਲੈ ਕੇ ਆਓ ਇੱਕ।
ਹਾਂ, ਲੈ ਕੇ ਆਓ ਜੀ ਇਹਨੂੰ। ਬਾਹਰ ਡਾਂਗ ਦੇਖਦਾ ਜੀ ਮੈਂ ਪਈ ਕੋਈ ਖੂੰਜੇ 'ਚ, ਦੋ ਚਾਰ ਹੱਥ ਦਾ ਪਿਆ ਹੋਇਆ ਨਾ ਡੰਗਾ, ਇਹਨੂੰ ਖਿਲਾਈਏ ਫਿਰ।
ਉਰੇ ਹੈ ਨਹੀਂ ਕਿਤੇ, ਨਹੀਂ ਤਾਂ ਮੈਂ ਤਾਂ ਜਾ ਕੇ ਲਿਆਵਾਂ ਥੋੜੀ ਜਿਹੀ ਕਿ ਚਾਹੇ ਇੰਨੀ ਕੁ ਲੈ ਕੇ ਆਓ।
ਚਲੋ ਇਹ ਤਾਂ ਮਜ਼ਾਕ ਹੈ ਜੀ, ਇਹ ਹੁੰਦਾ ਏ। ਤੇ ਬਾਕੀ ਐਂ ਵੀ ਕਈ ਆਪਣੀਆਂ ਪਹਿਲਾਂ ਮੈਂ ਦੇਖਿਆ ਹੈ ਵੀ ਪਹਿਲੇ ਟਾਈਮਾਂ 'ਚ ਆਪਣੀਆਂ ਭੈਣਾਂ ਕਦੇ ਚੌਲ ਬਣਾਉਣ ਲੱਗੀਆਂ ਦੋ ਚਾਰ ਚੌਲ ਗੇਰ ਲਏ, ਕਦੇ ਕੁਛ ਖਾਂਦੇ ਹੁੰਦੇ ਤੇ ਜੀ ਅੱਗੇ। ਬਿਲਕੁਲ ਰਾਈਟ ਗੱਲ ਹੈ ਜੀ।
ਸਾਰੇ
ਅਸੀਂ ਵੀ ਆਪਣੇ ਬਚਪਨ ਵਿੱਚ ਮਿੱਟੀ ਜਿਹੜੀ ਆਪਣੀ ਪਾਂਡੂ ਵਿਕਦਾ ਹੁੰਦਾ ਤਾ ਨਾ, ਦੀਵਾਲੀ ਤਿਉਹਾਰਾਂ 'ਤੇ ਪਹਿਲਾਂ ਆਏ ਕਰਦਾ ਤਾ, ਉਹ ਅਸੀਂ ਵੀ ਭੁੰਨ ਭੁੰਨ ਕੇ ਖਾਇਆ, ਪਰ ਜਿਹੜੀ ਚੁੱਲ੍ਹੇ 'ਚ ਦੱਬ ਕੇ ਮਿੱਟੀ ਖਾਣੀ ਹੈ ਜੀ, ਉਹਦਾ ਸਵਾਦ ਹੀ ਕੁਛ ਹੋਰ ਹੁੰਦਾ ਤਾ ਜੀ। ਨਹੀਂ ਵੀ ਨਹੀਂ।
ਵੀ ਅੱਜ ਸ਼ਾਮ ਨੂੰ ਚੁੱਲ੍ਹਾ ਬਾਲਦੀ ਆ, ਇੰਨੀ ਕੁ ਲਿਆ ਕੇ ਦਿਓ।
ਹਾਂ, ਤੇ ਹਾਂ, ਉਹ ਚੁੱਲ੍ਹਾ ਬਲ ਗਿਆ ਜੀ ਮਿੱਟੀ ਵਾਸਤੇ। ਜੇ ਇਹਨੂੰ ਕਹਿ ਦੇ ਨਾ ਵੀ ਸਾਗ ਆ ਗਿਆ, ਕਹੂਗੀ ਲੈ ਹੁਣ ਕਿਹੜਾ ਸਾਗ ਆਇਆ, ਸੌ ਜਵਾਬ ਕਰੂਗੀ। ਹਾਂ, ਮੂੰਹ ਦੇਖੋ ਜੀ ਗੈਲੇ ਪਾਣੀ ਲੱਗ ਗਿਆ, ਲਾਲਾਂ ਲੱਗ ਗਈਆਂ ਜੀ ਗਿਰਨ, ਇਹਦੀਆਂ ਤਾਂ ਗਿਰਨ ਲੱਗ ਗਈਆਂ ਬਾਕੀ।
ਆ ਤੇ ਪਾਣੀ ਆਉਂਦਾ।
ਹਾਂ, ਦੇਖੋ ਤਾਂ ਸਹੀ।
ਐਨੀ ਵੀ ਭੁੱਖੀ ਨਹੀਂ ਹੈਗੀ ਮੈਂ ਮਿੱਟੀ ਵਾਸਤੇ।
ਹਾਂ, ਫਿਰ ਰੋਟੀ ਖਾ ਲੈ ਭਾਈ।
ਹਾਂ,
ਤਾਂ ਬਾਕੀ ਮੈਂ ਦੇਖਦਾ ਜੇ ਦੋ ਚਾਰ ਸ਼ੋਟ ਪਏ ਹੋਏ ਨਾ ਉੱਥੇ ਹਾਸੀ ਮਜ਼ਾਕ ਦੇ, ਉਹ ਪਾਣੇ।
ਨਹੀਂ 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 ਨਹੀਂ, ਉਹ ਤਾਂ ਕਿੱਥੇ ਪਾਣੇ ਆ ਹੁਣ,
ਹਾਂ, ਨਾ ਨਾ ਪਾਉਂਗੇ ਜੀ।
ਉਹਨਾਂ ਨੇ ਤਾਂ ਸਾਂਭ ਕੇ ਰੱਖਣਾ ਹੈ।
ਮਨਜੀਤ ਮਨਜੀਤ ਬਹੁਤ ਗੌਰ ਰੱਖਦੀ ਜੀ। ਐਤਕੀ ਨਾ ਜੀ ਇਹ ਟਾਈਮਾਂ 'ਚ ਜਿਹੜੇ ਗਏ ਤੇ ਅਸੀਂ, ਮੈਂ ਬਲੌਗ ਤਾਂ ਬਣਾ ਲੈਂਦਾ ਪਰ ਛੱਡ ਨਹੀਂ ਤੇ ਹੁੰਦੇ ਟਾਈਮ ਗੱਲ ਤੇ ਸਾਨੂੰ ਐਤਕੀ ਆਪਣੇ ਬਲੌਗਰ ਕਈ ਇਕੱਠੇ ਹੋਏ ਤੇ ਉਹਨਾਂ ਨੇ ਮੈਨੂੰ ਰਾਏ ਦਈ ਹੈ ਜੀ, ਤੇ ਬਾਕੀ ਮਨਜੀਤ ਨੇ ਮੈਨੂੰ ਖਿੱਚ ਕੇ ਰੱਖਿਆ, ਫਿਰ ਮਾਨਸੀ ਵੀਰ ਉਹਨਾਂ ਨੇ, ਤਾਂ ਮੈਂ ਤੁਹਾਨੂੰ ਬਲੌਗ ਲੱਗਿਆ ਜੀ ਦੇਣ। ਉੱਥੇ ਵਾਲੇ ਬਲੌਗ ਤਾਂ ਮੈਂ ਸਾਰੇ ਦੇ ਤੇ।
ਇੱਕ ਦੋ ਰਹਿੰਦੇ ਹੈ।
ਹਾਂ, ਉਹ ਵੀ ਚੱਲ ਦੇ ਦਿੰਦੇ ਅੱਜ, ਕੋਈ ਨਹੀਂ ਜੀ, ਅੱਗੇ ਤੁਹਾਨੂੰ ਆਊਗਾ ਜੀ ਜ਼ਰੂਰ 8-10 ਮਿੰਟ ਦਾ।
ਨਹੀਂ, ਮੈਨੂੰ ਐ ਲੱਗਦਾ ਮੈਂ
ਤੇ ਬਾਕੀ ਜੀ ਮੈਨੂੰ ਜ਼ਰੂਰ ਕਮੈਂਟ ਕਰਕੇ ਦੱਸਿਓ ਵੀ ਮੈਂ ਅੱਗੇ ਪਾਉਂਦਾ ਤਾਂ 12 ਕੁ ਮਿੰਟ ਦਾ ਬਲੌਗ, ਜਾਂ ਤੁਸੀਂ ਵਾਚ ਕਰਦੇ ਹੋਣੇ ਛੇਤੀ, ਉਹ ਕਹੇ ਨਹੀਂ ਕਰਦੇ ਨਜ਼ਾਰਾ ਜਾਂ ਨਹੀਂ ਤਾਂ ਆਉਂਦਾ ਜੀ। ਹੁਣ ਮੈਂ ਬਲੌਗ ਪਾਉਂਦਾ ਜੀ 20 ਮਿੰਟ ਦਾ, 22 ਦਾ, ਤੁਸੀਂ ਜ਼ਰੂਰ ਦੱਸਿਓ ਵੀ 20-22 ਮਿੰਟ ਦਾ ਪਾ ਦੇ ਕਰਾਂ ਜੀ, ਕਹਿਣਾ ਉਹਦੇ ਫੁੱਲ ਟਾਈਮ ਇੰਜੋਏ ਵਧੀਆ।
ਨਹੀਂ ਨਹੀਂ, ਸਾਡੇ YouTube family ਨਾ ਜ਼ਿਆਦਾ ਪਹਾੜਾਂ ਦਾ ਵਲੌਗ ਪਸੰਦ ਕਰਦੇ ਹਨਾ।
ਪਸੰਦ ਸਭ ਨੂੰ ਆਨੇ ਜੀ, ਸਭ ਨੂੰ ਆਨੇ ਉਹ ਪਸੰਦ, ਕਿਉਂਕਿ ਹਿਮਾਚਲ ਤਾਂ ਇੱਕ ਹਸੀਨ ਵਾਦੀਆਂ 'ਚ ਘਿਰਿਆ ਬਾਈ।
ਅੱਜ ਥੋੜਾ ਜਿਹਾ ਉਹ ਕਰ ਲਓ, ਜਸਕਰਨ ਦਾ ਸਮਾਨ ਲੈ ਕੇ ਆਣਾ ਹੈ।
ਕਿਆ ਕਰ ਹਾਂਜੀ, ਕਿਆ ਕरें ਜੀ, ਇੱਕ ਤਾਂ ਕਬੀਲਦਾਰੀਆਂ ਦੇ ਵਿੱਚ ਹੁਣ ਚਲੋ ਫਸੇ ਵੇ ਆ, ਤੁਹਾਨੂੰ ਸਾਰਿਆਂ ਨੂੰ ਪਤਾ ਹੋਣਾ, ਤੁਸੀਂ ਵੀ ਆਪਣੇ ਬੱਚੇ ਲਾਏ ਹੋਣੇ, ਸ਼ਾਇਦ ਕਈ ਮੇਰੇ ਭਰਾਵਾਂ ਕੋਲ ਤਾਂ ਦੋ ਦੋ ਬੱਚੇ ਹੋਣੇ, ਤਿੰਨ ਤਿੰਨ, ਸਾਡੇ ਕੋਲ ਤਾਂ ਇੱਕ ਹੈ Jaskaran। ਅਤੇ ਦੇਖੋ ਜੀ, ਨਾ ਤਾਂ ਸਾਡੇ ਕੋਲ ਖੇਤੀ ਹੈ, ਮੈਂ ਤੁਹਾਨੂੰ ਪਹਿਲਾਂ ਵੀ ਦੱਸ ਚੁੱਕਿਆ ਵੀ ਸਾਡੇ ਕੋਲ ਕਣਕ ਆਪਣੀ ਘਰ ਦੀ ਨਹੀਂ, ਅਸੀਂ ਮੁੱਲ ਲੈਂਦੇ ਹਾਂ।
ਤੇ ਬਾਕੀ ਹੁਣ ਦੇਖੋ ਦੁਕਾਨ ਦਾ ਕੰਮ ਵੀ 2-3 ਸਾਲ ਮੇਰੇ ਏਰੀਏ 'ਚ ਕੰਮ ਘਟਿਆ ਵਾ। ਉਹ ਕਾਹ ਤੋਂ ਮੈਂ ਤੁਹਾਨੂੰ ਦੱਸ ਦਿੰਦਾ, ਕਿਉਂਕਿ ਸਾਰਿਆਂ ਕੋਲ ਪੈਸਾ ਹੋ ਗਿਆ, ਜ਼ਮੀਨਾਂ ਵਿਕ ਗਈਆਂ, ਨਵੇਂ ਟਰੈਕਟਰ ਆ ਜਾਂਦੇ, ਜਿਹਦੇ ਕਰਕੇ ਸਾਡੇ ਕੋਲ ਕੰਮ ਘੱਟ ਜਾਂਦਾ, ਕਿਉਂਕਿ ਕੰਮ ਤਾਂ ਪੁਰਾਣੇ ਟਰੈਕਟਰਾਂ ਦਾ ਨਿਕਲਣਾ।
ਮੈਂ ਕਹਿੰਦੀ
ਤੇ ਬਾਕੀ ਸਾਡੇ ਤਾਂ ਅੱਜ ਐਤਕੀ ਕੰਨਾਂ ਨੂੰ ਹੱਥ ਲੱਗੇ ਪਏ ਜੀ। ਤੇ ਉਹ ਤੋਂ ਬਾਅਦ ਫਿਰ ਕਰਨ ਦਾ ਸਕੂਲ ਵੀ ਚੇਂਜ ਕਰਿਆ ਤੇ ਹੋਰ ਫਿਰ ਇੱਧਰਲੇ 'ਚ ਐਡਮਿਸ਼ਨ ਕਰਾਈ, ਬਹੁਤ ਕੁਝ ਚੱਲਿਆ।
10-15 ਤਾਂ ਪੈ ਗਿਆ ਹਨਾ।
ਹਾਂ ਦੇਖੋ ਹੁਣ ਤੱਕ ਬਾਈ 15 ਤਾਂ ਖਰਚ ਹੋ ਲਿਆ, ਅਜੇ ਐਡਮਿਸ਼ਨ ਰਹਿੰਦੀ ਹੈ ਜੀ। ਤੇ ਬਾਕੀ ਕਿਆ ਕਰੀਏ, ਕੰਮ ਵੀ ਨਹੀਂ ਜੀ ਹੈ ਉੱਕਣਾ।
ਅਗਲੀ ਵਾਰ
ਮੀਂਹ ਆ ਜਾਂਦਾ, ਜੇ ਮੀਂਹ ਪੈ ਜਾਵੇ ਜੀ, ਇੱਕਣਾ ਮੀਂਹ ਕੱਲ੍ਹ ਪਿਆ ਇੱਕ ਦਿਨ, ਤਾਂ ਮੇਰੇ ਪਾਸ 2 ਦਿਨ ਕੰਮ ਨਹੀਂ ਜੀ ਹੈਗਾ, ਕਿਉਂਕਿ ਦੇਖੋ ਕਿਸਾਨ ਫਸ ਜਾਂਦੇ ਆ, ਉਹ ਵਿਚਾਰੇ ਸੋਚਣ ਲੱਗ ਜਾਂਦੇ। ਤੇ ਉਹ ਤੋਂ ਪਹਿਲਾਂ ਬਾੜ ਆ ਲਈ ਤੀ ਕਿੱਡੀ ਤਕੜੀ, ਉਹ ਬਸ ਕਿਸੇ ਨਹੀਂ ਕਰਦੇ। ਕਰੋਨਾ ਤੋਂ ਬਾਅਦ ਜਾਂ ਨਾ ਜੀ ਕੰਮ ਜਾਂ ਸੈਟਿੰਗ ਜੀ ਨਹੀਂ ਹੋਈ ਉੱਕਣਾ। ਕੋਈ ਵੀ ਕੰਮ ਹੈ ਜੀ, ਕਿਸੇ ਦਾ ਵੀ ਕੰਮ ਤਾਂ ਹੱਥੀਂ ਉਹ ਸੈਟਿੰਗ ਹੀ ਨਹੀਂ ਆਈ। ਉੱਧਰ ਕਰਨ ਕਹੀ ਜਾਂਦਾ ਜੀ, ਮੈਂ ਇੱਕ ਦਿਨ ਬੁੱਕਾਂ ਤਾਂ ਲਿਆਇਆ ਜੀ, 5500 ਦੀਆਂ ਆਈਆਂ, ਫਿਰ ਗੈਲ ਨੂੰ 1000-1500 ਦਾ ਸਮਾਨ ਊਂ ਆਇਆ, ਅਜੇ ਰਹਿ ਗਏ ਜੀ ਬੂਟ, ਵਰਦੀ, ਹੈ ਨਾ, ਹੈ ਕਿ ਨਹੀਂ?
ਫਿਰ ਕਰੇ ਵੀ ਕਿਆ, ਛੇਤੀ ਖਰਾਬ ਹੋ ਜਾਂਦੀਆਂ ਨਾ ਸ਼ਰਟਾਂ, ਪੈਂਟਾਂ ਇੱਕ ਦੋ ਤਰ੍ਹਾਂ ਫੇਰ ਵੀ ਪਈਆਂ।
ਬਾਕੀ ਜੀ ਮੇਰਾ ਦਿਲ ਵੀ ਕਰਦਾ ਤਾ ਵੀ ਸਰਕਾਰੀ ਸਕੂਲਾਂ 'ਚ ਪੜ੍ਹਾਈ ਵਧੀਆ ਹੋਣੀ, ਉੱਥੇ ਲਾ ਦੇਵਾਂ, ਪਰ ਦੇਖਿਆ ਤਾਂ ਹੈ ਨਹੀਂ, ਪਰ ਪ੍ਰਾਈਵੇਟਾਂ 'ਚ ਪੜ੍ਹਾਈ ਰਹਿ ਗਈ, ਪਰ ਉਹ ਸਾਡੇ ਵੱਸਦੇ ਨਹੀਂ ਰਹੇ ਜੀ ਸਕੂਲ। ਗੱਲ ਕਹੀ ਵੀ ਮਨਜੀਤ ਉਹਨਾਂ ਨੂੰ ਵੀ ਦੇਖੋ ਇੱਕ ਸਭ ਤੋਂ ਬੜੀ ਗੱਲ ਤੁਹਾਡੇ ਲਈ ਵੀ ਹੈ ਸੁਣਨ ਵਾਲੀ, ਵੀ ਕਿਸੇ ਨਹੀਂ ਕਰਦੇ, ਕਹਿੰਦੇ ਵੀ ਘਰਾਂ ਕਲੇਸ਼ ਨਹੀਂ ਹੋਣਾ ਚਾਹੀਦਾ, ਹਾਸਾ 'ਚ ਹੋਣਾ ਚਾਹੀਦਾ। ਅਤੇ ਜੇ ਘਰਾਂ ਤੰਗੀ ਹੋਊਗੀ, ਪੈਸੇ ਵੀ ਨਹੀਂ ਹੋਊਗੇ, ਮੈਂ ਕਮਾਊਂਗਾ ਨਹੀਂ, ਫਿਰ ਵੀ ਕਲੇਸ਼ ਰਹੂਗਾ, ਹੈ ਕਿ ਨਹੀਂ? ਅਤੇ ਮੈਂ ਕਿਹਾ ਵਾ ਇਹਨਾਂ ਨੂੰ ਵੀ ਚਾਹੇ ਮੇਰੇ ਪਾਸ ਤੀਏ ਦਿਨ 500 ਆ ਜਾਵੇ, 500 ਹੀ ਖਰਚਾ ਦਿਓ, ਪਰ ਆਪਾਂ ਨੇ ਨਾ ਘਰ ਦੇ ਵਿੱਚ ਕਲੇਸ਼ ਨਹੀਂ ਕਰਨਾ, ਕਿਉਂਕਿ ਜਿਹੜੇ ਘਰ 'ਚ ਕਲੇਸ਼ ਆ ਉਹ ਹੱਸਦੇ ਵੱਸਦੇ ਨਹੀਂ, ਨਾ ਵੱਧਦੇ ਹੈ, ਹੈ ਕਿ ਨਹੀਂ? ਅਤੇ ਉਹ ਤਾਂ ਹੁਣ ਮਨਜੀਤ ਥੋੜ੍ਹੀ ਕੁ ਸਮਝ ਗਈ, ਮੇਰੇ ਗੱਲ ਲੜਦੀ ਨਹੀਂ ਹੈਗੀ।
ਮੈਂ ਹਾਂ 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 ਹਾਂ, ਜਿਸ ਤਰ੍ਹਾਂ ਮੈਂ ਕਹਿੰਦੀ ਮੈਂ ਬਹੁਤ ਕਲੇਸ਼ ਕਰਨਾ ਕਰਕੇ ਰੱਖਦੀ ਨਾ ਰੋਜ਼।
ਨਾ ਮੈਂ ਤਾਂ ਊਂ ਵੀ ਤੁਹਾਨੂੰ ਦਿਖਾ ਦਿੰਦਾ ਜੀ, ਬਹੁਤ ਕਲੇਸ਼ ਕਰੇ ਕਰ ਨਹੀਂ ਹੋਣਾ, ਫਿਰ ਮੈਂ ਇਹਨੂੰ ਧੱਕੇ ਦੀ ਛੇੜ ਦੇਣਾ ਫੋਨ ਵੀ ਕੰਧਾਂ ਗੱਲ ਮਾਰ ਲੈ ਟੱਕਰਾਂ, ਮੈਂ ਕਹਿ ਕੇ ਲੰਘ ਜਾਣਾ, ਇਹਨੇ ਮਾਰਨੀਆਂ ਜੀ ਟੱਕਰਾਂ।
ਹਮ।
ਆਹ ਦੇਖੋ ਕਿਆ ਕਰਿਆ ਵੀ ਇਹਨੇ, ਹੈ ਜੀ ਭੰਨਿਆ ਪਿਆ ਸਾਰਾ ਘਰ। ਉਹ ਵੀ ਮਾਰੀ ਜੀ ਇੱਕ ਦਿਨ ਇਹਨੇ ਟੱਕਰ, ਉਹ ਦੇਖੋ ਪੀਓਪੀ ਤਾਰੀ ਵੀ ਉੱਪਰ ਖੁੰਝੇ 'ਚੋਂ ਦੇ ਕਿੱਥੇ ਮਾਰਿਆ ਸਿਰ ਜਾ ਕੇ ਜੀ ਇਹਨੇ।
ਵੀ ਹੁੰਦੀ ਆ, ਮੈਂ ਉਰੇ ਨਾ ਹੁੰਦੀ, ਮੈਂ ਤਾਂ ਪੀਜੀ ਮੈਂ ਪਈ ਵੀ ਹੁੰਦੀ।
ਚਲੋ ਤਾਂ ਨੁਕਸਾਨ ਤਾਂ ਤੇਰਾ ਵੀ ਹੋਣਾ ਤਾਂ ਵਧੀਆ।
ਹਾਂ।
ਚਲੋ ਮਜ਼ਾਕ ਕਰਦੇ ਜੀ, ਤੁਸੀਂ ਵੀ ਦਿਲ 'ਤੇ ਨਾ ਲਾ ਲਿਓ। ਅਤੇ ਬਾਕੀ ਆਪਣੀ ਭੈਣ ਇੱਕ ਨਾ ਸਭ ਤੋਂ ਪਹਿਲਾਂ ਜੁੜੇ ਵੇ ਤੇ ਧਨੋਆ ਗੋਤ ਹੈ ਪਿੱਛਾਂ ਸਤਵਿੰਦਰ ਧਨੋਆ, ਉਹ ਆਪਣੀ ਭੈਣ ਦਾ ਕੱਲ੍ਹ ਕਮੈਂਟ ਆਇਆ ਬਲੋਗ 'ਤੇ, ਕਿਉਂਕਿ ਜਿੰਨੇ ਪੁਰਾਣੇ ਜੁੜੇ ਵੇ ਟਾਈਮ ਬਾਅਦ ਆਇਆ।
ਮੈਂ ਕਹਿੰਦੀ ਕਿੰਨੇ ਕਈ ਦਿਨ ਬਾਅਦ ਆਇਆ ਹਨਾ।
ਹਾਂ ਉਹ ਵੀ ਆਪਣੀ ਭੈਣ ਬਾਹਰ ਹੈ, ਇੱਕ ਆਪਣੀ ਬਬਲੀ ਹੁੰਜਣ ਹੈ ਜੀ, ਉਹ ਕੈਲਗਰੀ ਤੋਂ ਹੈ, ਕੈਨੇਡਾ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ ਜੀ, ਬਹੁਤ। ਅਤੇ ਵਿੱਚ ਨੂੰ ਬਹੁਤ ਹੈ, ਹਰਜੀਤ ਹੈ, ਹਰਜੋਤ ਹੈ, ਬਹੁਤ ਨਾਮ ਆਏ ਜੀ, ਹੁਣ ਮੈਂ ਬੋਲ ਨਹੀਂ ਸਕਦਾ ਜੀ, ਬਹੁਤ ਬਹੁਤ ਧੰਨਵਾਦ।
ਇੱਕ ਇੱਕ ਮਤਲਬ ਕਿ ਪਤਾ ਨਹੀਂ ਕਿਹਨੇ ਪੁੱਛਿਆ ਹੋਇਆ ਕਮੈਂਟ ਵਿੱਚ ਵੀ ਤੁਹਾਡੇ ਵਿਆਹ ਨੂੰ ਕਿੰਨੇ ਸਾਲ ਹੋ ਗਏ।
ਹਾਂ ਖੁੱਲ੍ਹ ਕੇ ਬੋਲੋ। ਹਾਂ ਉਹ ਡਿੰਪਲ ਰਾਣੀ ਨੇ ਪੁੱਛਿਆ ਵਾ। ਹਾਂ ਜੀ ਹਾਂ, ਹੋ ਗਏ ਹੋਣੇ 12-14 ਸਾਲ, 2009 'ਚ ਹੋਈ ਤੀ ਸ਼ਾਦੀ ਸਾਡੀ।
ਮੈਂ ਹੱਸਿਆ ਤਾਂ ਤਾਂ ਵੀ ਸ਼ਾਦੀ ਕਿ ਵਿਆਹ ਕਿਆ ਕਹਾਂ। ਚਲੋ ਠੀਕ ਹੈ ਜੀ, ਇਹ ਹੋ ਗਈਆਂ ਜੀ ਗੱਲਾਂ ਹਾਸੀਆਂ ਹਾਸੀਆਂ। ਮੈਂ ਚੱਲਦੇ ਜੀ, ਤੁਸੀਂ ਕਰੋ ਬਲੌਗ ਅਟੈਂਡ।
ਮੈਂ ਕੰਧਾਂ ਵਿੱਚ ਕਰੂੰ ਮਾਰਨਾ, ਮੈਂ ਤਾਂ ਮਸ਼ੀਨ 'ਚ ਮਾਰਨਾ ਜਾ ਕੇ।
ਹਾਂ ਦੇਖ ਦੇਖ, ਬਣ ਗਈ ਨਾ ਜੀ ਗੱਲ ਭਾਈ, ਮਸ਼ੀਨ ਗੱਲ ਟੱਕਰਾਂ ਮਾਰ ਲੈ, ਕੱਪੜੇ ਧੋ ਰਹੇ ਨਾ। ਚਲੋ ਠੀਕ ਹੈ, ਕੁਛ ਨਾ ਕੁਛ ਤਾਂ ਕਰੋ, ਫਿਰ ਸੋਣਾ ਵੀ ਹੈ ਜੀ ਦੁਪਹਿਰ ਨੂੰ ਫਿਰ 12-1 ਵਜੇ ਤੋਂ।
ਬਈ ਦੇਖੋ, ਕੰਮ ਕਾਰ ਕਰਨਾ ਨਾ ਤਾਂ ਰੈਸਟ ਕਰਨਾ ਵੀ ਜ਼ਰੂਰੀ ਹੈ।
ਬਿਲਕੁਲ ਰਾਈਟ ਹੈ ਜੀ, ਮੈਂ ਕਿਹੜਾ ਗਲਤ ਕਿਹਾ ਜੀ। ਠੀਕ,
ਜੇ ਸਾਜਰੇ ਚਲੇ ਜਾਓਗੇ, ਥੋੜਾ ਬਹੁਤ ਆਪਣਾ ਕੰਮ ਕਰ ਲਓ, ਰੈਸਟ ਵੀ ਕਰ ਹੋ ਜਾਂਦਾ।
ਚਲੋ ਠੀਕ ਹੈ, ਠੀਕ।
ਹਾਂ।
ਟਿਊਨਿੰਗ ਹੈ ਜੀ ਆ ਗੱਲ ਤੁਹਾਨੂੰ ਸਮਝਾਉਣ ਲਈ ਹੈ। ਚਲੋ ਠੀਕ ਹੈ ਜੀ, ਬਾਏ ਬਾਏ। ਤੇ ਸਾਰਿਆਂ ਨੂੰ ਬਾਈ, ਸਾਰੇ ਗਏ ਤੇ ਸੌਣ।
ਪਹਾੜੀ ਵੀਰਾਂ ਨੂੰ ਬੇਨਤੀ ਕੀਤੀ ਜਾਂਦੀ ਹੈ, ਚਾਹ ਪਕੌੜਾ ਛਕ ਕੇ ਜਾਓ।
ਚਾਹ ਪੀਓ ਵੀਰ, ਚਾਹ।
ਬਾਈ ਚਾਹ ਪੀਣੇ, ਚਾਹ ਜੋ।
ਲਓ ਜੀ, ਉਰੇ ਨਾ ਜੁੰਟ ਨਹੀਂ ਹੈਗੀ ਇਹਦੀ, ਬਸ ਐਂ ਚਲਾਉਣਾ ਪੈਂਦਾ ਕੰਮ।
ਬਈ ਸੁਣ ਗਿਆ, ਲਾਈਟ ਭੱਜੀ ਵੀ ਹੈ, ਜੁੰਟ ਖਰਾਬ ਹੈ।
ਆਜੋ ਆਜੋ ਬਾਈ, ਆਜੋ ਆਜੋ।
ਆ ਜਾਓ ਬਾਈ, ਆ ਜਾਓ, ਚਾਹ ਪੀ ਜਾਓ ਚਾਹ।
ਆ ਤਾਂ ਧੱਕਾ ਏ ਬਾਈ, ਧੱਕਾ। ਕਿਉਂ ਬਾਈ, ਧੱਕਾ ਏ, ਧੱਕਾ ਏ।
ਬ੍ਰੈਡ ਵੀ ਪਨੀਰ ਵਾਲੇ।
ਪਨੀਰ ਵਾਲੇ ਪਕੌੜੇ ਨਹੀਂ, ਬ੍ਰੈਡ ਆ ਬਾਈ, ਬ੍ਰੈਡ ਪਨੀਰ ਵਾਲੇ।
ਹਾਂ, ਬ੍ਰੈਡ ਪਨੀਰ ਵਾਲੇ
ਬਾਈ ਇਹਦਾ ਮੂਡ ਕਰ ਗਿਆ ਪਹਾੜੀ ਜਾਏ।
ਬਾਈ। ਕੀਲੇ ਲੈ ਬਾਈ ਅਮਨੇ ਨੇ ਬਾਈ, ਕੀਲੇ ਲੈ, ਕੀਲੇ ਲੈ, ਬਟਾਲੇ ਦੇ ਤੇ ਪੱਥਰ ਪਰੇ ਹੈ ਬਾਈ, ਕੀਲੇ ਦੇ ਤੇ ਬਾਈ ਪੱਥਰ ਪਰੇ ਬਟਾਲ ਤੇ ਨਹੀਂ।
ਹਾਂਜੀ,
ਆ ਦੇਖੋ ਕੀਲ ਤੇ ਬਾਈ, ਕੀਲ ਤੇ ਹੈ।
ਅਸੀਂ ਬਾਈ ਇੱਧਰ ਜੰਗਲ 'ਚ ਜਾ ਕੇ ਆਏ, ਉੱਪਰ ਗੇੜਾ ਮਾਰ ਕੇ ਆਏ।
ਅੱਛਾ, ਕਿਆ ਤਾਂ ਬਾਈ ਉੱਥੇ ਕਿਆ ਦੇਖ ਕੇ ਆਏ ਨਵਾਂ?
ਉੱਥੇ ਪਤਾ ਨਹੀਂ ਬਾਈ ਆ ਕੇ ਜਾਂਦਾ ਡੋਲਾ ਡੂਲਾ, ਪਤਾ ਨਹੀਂ ਕਿਆ ਸਮਾਇਆ ਪਿਆ।
ਡੋਲਾ ਸਮਾਇਆ ਵਾ ਕਹਿੰਦੇ ਹੈਂ,
ਹਾਂ, ਪਤਾ ਨਹੀਂ ਕਿਹੜਾ ਡੋਲਾ, ਪਤਾ ਨਹੀਂ ਦੁੱਧ ਵਾਲਾ ਡੋਲਾ, ਪਤਾ ਨਹੀਂ ਜੰਨ ਕਹੀ ਜਾਂਦਾ, ਕੁਛ ਨਹੀਂ ਸਮਝ ਲੱਗੀ।
ਡੋਲਾ ਦੱਸਦੇ ਕੋਈ ਡੋਲਾ ਹੈ ਨਾ ਕਿ ਨਹੀਂ, ਡੋਲਾ ਕਹਿੰਦੇ ਹੈ ਨੀ ਤਾਂ।
ਜੰਨ ਸਮਾ ਗਈ ਹੈ। ਕਹਿੰਦਾ ਜੰਨ ਚਾਹ ਪਾਣੀ ਪੀ ਕੇ ਪੱਥਰ ਪਰ ਆਰਾਮ ਕਰਦੀ ਸੀ, ਕਹਿੰਦਾ ਉਹਨੇ ਵਿੱਚ ਨੂੰ ਖਿੱਚ ਲਈ।
ਹਾਂ, ਐ ਕਿਸ ਤਰ੍ਹਾਂ ਹੋ ਸਕਦਾ?
ਦੱਸ ਪੱਥਰ 'ਤੇ ਕਿਹੜੀ ਚਾਹ ਬਣਾਤੀ ਕਿਸੇ ਨੇ?
ਨਾਲੇ ਕਹਿੰਦੇ ਦੱਸਦੇ ਵੀ ਬਹੁਤ ਸਾਲ ਪੁਰਾਣੀ ਗੱਲ ਹੈ। ਹੈਂ, ਫਿਰ ਤਾਂ ਇਹਨੂੰ ਸੱਚ ਮੰਨਣਾ ਚਾਹੀਦਾ ਇੰਨੀ ਪੁਰਾਣੀ ਗੱਲ ਨੂੰ ਕਿ
ਨਹੀਂ ਬਾਈ, ਸਾਡੇ ਤਾਂ ਬਾਗ ਮਗਰ ਪੈ ਗਿਆ ਤਾਂ ਮਾਸੀ ਆਏ।
ਹਾਂ ਸੱਚ। ਤੁਸੀਂ ਕਹਿੰਦੇ ਗੁਫਾ ਵਿੱਚ ਬਾਘ ਬੈਠਿਆ ਤਾਂ ਹੈਂ?
ਫਲੈਸ਼ ਮਾਰੀ ਨਾ, ਅੱਖਾਂ ਚਮਕੀਆਂ, ਸਾਰੀ ਭੱਜ ਲਏ ਬੰਦੇ ਤਾਂ ਥੱਲੇ ਆ ਕੇ ਗਿਣੇ ਵੀ ਪੂਰੇ ਆ ਗਏ ਕਿ ਨਹੀਂ, ਚਾਹੇ ਕਹਿੰਦਾ ਚੱਕੇ ਹੋ ਜਾਂਦਾ।
ਹਾਂ, ਭੱਜਿਆ ਏ। ਉਹ ਤੇ ਬਾਅਦ ਬੰਦੇ ਗਿਣ ਲਏ ਤੇ ਵੀ ਪੂਰੇ ਤੇ।
ਫੇਰ ਤਾਂ ਆਉਣਾ ਤਾਂ ਵੀ ਇੱਕ ਗਿਆ ਗਿਆ
ਹਾਂ, ਬਸ ਬਸ, ਗੱਲ ਤਾਂ ਇਹ ਤੀ।
ਉਹੀ ਚੱਕਰ ਤਾਂ ਬਾਈ, ਅਸੀਂ ਬਾਈ ਰੂਟ ਵੀ ਗਲਤ ਫੜਿਆ ਤਾਂ ਜੰਗਲ 'ਚ ਗਲਤ ਗਏ।
ਹਾਂ, ਅੱਗੇ ਵੀ ਦੁਪਹਿਰੇ ਦੇ ਟਾਈਮ ਹੈ, ਟਿਕੇ ਵੇ ਦੁਪਹਿਰੇ ਚ ਸਿਆਣੇ ਕਿਆ ਕਹੇ ਕਰਦੇ, ਜਾਈਦਾ ਨਹੀਂ ਹੈ ਕਿ ਨਹੀਂ?
ਜਾਈਦਾ ਨਹੀਂ, ਸਹੀ ਗੱਲ।
ਗੈਲ ਲੈ ਕੇ ਗਏ ਤੇ ਜਿਹੜੀ ਬੜੀ ਲਾਈਟ ਤੀ।
ਨਹੀਂ ਨਹੀਂ, ਹਨੇਰੇ 'ਚ ਫਲੈਸ਼ ਬਾਲ ਕੇ ਦੇਖਦੇ ਤੇ ਫੋਨ ਦੀ,
ਅੱਛਾ, ਤੁਹਾਨੂੰ ਅੱਖਾਂ ਹੀ ਚਮਕੀਆਂ ਦਿਖੀਆਂ, ਕਿਆ ਪਤਾ ਉੱਲੂ ਏ ਬੈਠਿਆ ਹੋਇਆ ਕੋਈ ਜਾਂ ਕੋਈ ਗਿੱਦੜ ਤਾਂ।
ਪਤਾ ਨਹੀਂ ਕੋਈ ਆਤਮਾ ਦੀ, ਪਤਾ ਨਹੀਂ ਭੁਲੇਖਾ ਹੀ ਪਿਆ।
ਲੈ ਆਤਮੀ ਬਣਾਤੀ ਇਹਨੇ, ਉਹ ਹੈ ਨਾ ਆਤਮੀ ਬਣਾਤੀ ਬੁੱਗੇ
ਹੈਗਾ ਨਾ ਕੁਛ, ਮੈਂ ਕਿਹਾ ਤਾਂ
ਹੈ, ਆਤਮੀ ਬਣਾਤੀ। ਹੈਗਾ ਤਾਂ ਹੈ ਤਾਂ ਲੱਗਿਆ ਕੁਛ।
ਹੈਗਾ ਤਾਂ ਕੁਛ ਬਾਈ, ਉਹ ਡੂੰਗੀ ਗੁਫਾ ਦੀ ਕਾਫੀ।
ਹਾਂ, ਇਹਦਾ ਮਤਲਬ ਨਾ ਤੁਸੀਂ ਗਏ ਡਰ, ਇਹ ਨਹੀਂ ਬਾਈ ਗਏ ਅੰਦਰ ਨਾ ਇਹਨਾਂ ਤੇ ਜਾਣੇ ਦਾ ਰਿਹਾ ਦਿਲ, ਇਹ ਗਏ ਡਰ, ਫਿਰ ਇਹਨਾਂ ਨੇ ਬਣਾਤੀ ਗੱਲ।
ਨਾ ਦੱਸ, ਇਹੋ ਜਿਹੀ ਗੁਫਾ ਵਿੱਚ ਵੜਨੇ ਦਾ ਕਿਹਦਾ ਜੀ ਕਰਦੀ?
ਹਾਂ, ਬਸ ਫਿਰ ਇਹਨਾਂ ਨੇ ਗੱਲ ਬਣਾਤੀ, ਕਹਿੰਦਾ ਜੋ ਹੁਣ ਕਹੇ ਤੇ ਨਾ ਉਹ ਸੱਚ ਹੋ ਜਾਣਾ, ਉਹੀ ਸੱਚ ਹੋ ਗਿਆ ਨਾ।
ਕਾਕੂ ਬਾਗਾ ਕਹਤਾ ਨਾ, ਕਾਕੂ ਨੂੰ ਪੁੱਛੋ।
ਹੁਣ ਕਿੱਡਾ ਬੜਾ ਤਾਂ ਕਹਿੰਦਾ ਬਹੁਤ ਬੜਾ ਤਾਂ ਅੱਜ ਹੈ ਤਾਂ।
ਹੈਗਾ ਤਾਂ ਬਾਈ ਕੁਛ।
ਚੱਲ ਤੂੰ ਲੋਸਮੈਂਟ ਕਰ ਦੇ ਫਿਰ ਇੱਕ ਵਾਰੀ, ਹੁਣ 3 ਵੱਜ ਗਏ।
ਬਾਈ ਪਹਾੜਾ ਗੁਫਾ 'ਚ ਬਾਘ ਆ ਗਿਆ, ਗੁਫਾ ਵੱਲ ਨਾ ਜਾਇਓ।
ਉਹ ਉਹਨਾਂ ਤੇ ਮੈਂ ਕਰਾਂ ਤੇ।
ਲਓ ਜੀ, 2 ਕੁ ਮਿੰਟ ਤੁਹਾਡੇ ਰੂਬਰੂ ਕਰੇ ਆ। ਤੇ ਲਓ ਜੀ, ਸਾਰੇ ਜਣੇ ਉੱਠ ਕੇ ਆ ਰਹੇ ਆ ਹੁਣ, ਕਿਉਂਕਿ ਅਨਾਊਂਸਮੈਂਟ ਹੋਈ ਹੈ ਨਾ। ਗੱਲਬਾਤ ਇਸ ਤਰ੍ਹਾਂ ਹੈ, ਇਹ ਦੇਖੋ ਵੀ ਸਾਡਾ ਕਾਕਾ ਆਇਆ ਵਾ। ਓ ਕਾਕੇ, ਓ ਕਾਕੇ, ਕਾਕਾ ਸੰਗਦਾ ਬਹੁਤ ਹੈ ਬਾਈ, ਕਾਕਾ ਸੰਗਦਾ ਬਹੁਤ ਹੈ, ਹੈਨੀ?
ਲੈ ਚੱਲ।
ਓ ਸ਼ੁੱਭੂ ਏ, ਮਿੱਟੀ ਕਿਸ ਤਰ੍ਹਾਂ ਖਾਂਦਾ ਏ? ਓ ਕਾਕੇ, ਮਿੱਟੀ ਕਿਸ ਤਰ੍ਹਾਂ ਖਾਂਦਾ ਏ?
ਜੈਸਮੀਨ ਬਾਈ 2 ਘੰਟੇ ਦੀ ਨੀਂਦ ਕੱਢ ਕੇ ਆ ਗਈ।
ਹਾਂ, ਮਿੱਟੀ ਕਿਸ ਤਰ੍ਹਾਂ ਖਾਂਦਾ? ਗੰਦਾ ਬੱਚਾ। ਮੌਂਕੀ ਆ ਗਿਆ, ਮੌਂਕੀ, ਮੌਂਕੀ ਆ ਗਿਆ, ਆ ਗਿਆ ਮੌਂਕੀ।
ਕਾ ਜਹਾਜ਼ ਆਇਆ।
ਕਿੱਥੇ? ਹੈਂ?
ਕਾ ਜਹਾਜ਼ ਆ ਗਿਆ।
ਹਾਂ, ਦੇਖੋ ਜੀ।
ਤੰਬੂ 'ਚ ਪੈ ਗਿਆ ਨਾਲ ਦੇ।
ਅੰਦਰ ਚਾਚਾ ਪਿਆ ਯਾਰ, ਉਹਨੂੰ ਡਿਸਟਰਬ ਨਾ ਕਰ।
ਮੈਂ ਬਾਈ ਕੋਈ ਫੋਟੋ ਨਹੀਂ ਖਿੱਚੀ, ਦੇ ਲੈ ਮੈਨੂੰ ਡਾਕੂਮੈਂਟ।
ਬਾਘ ਦੀ ਬਾਤ ਸੁਣੋ। ਮਮੈਕਰੀ ਬਹੁਤ ਵਧੀਆ ਕਰ ਲੈਂਦਾ, ਮਮੈਕਰੀ।
ਉਹ ਨਿਕਲੀ ਨਹੀਂ ਹੈਗੀ।
ਬੱਕਰੇ ਦੀ। ਉਹ ਹਸਾ ਨਾ, ਹਸਾ ਨਾ, ਬੱਕਰੇ ਦੀ ਆਵਾਜ਼। ਆ ਤਾਂ ਬਾਘ ਦੀ ਤੀ, ਹੁਣ ਬੱਕਰੇ ਦੀ ਕੱਢ। ਬੱਕਰੇ ਦੀ ਕੱਢ ਦੇ, ਬੱਕਰੇ ਦੀ ਸੌਖੀ ਐ, ਸੌਖੀ ਐ।
ਬੱਕਰਾ।
ਹੌਲੀ ਪੁੱਤ, ਹੌਲੀ।
ਚੱਲ ਚੱਲ।
ਗੈਲੇ ਬੱਕਰੀ ਦੀ, ਬੱਕਰੀ ਦੀ ਵੀ ਗੈਲੇ।
ਬੱਕਰੀ ਵੀ ਆਵੇ।
ਉਹ ਜਿੱਕਣਾ ਕੱਲ੍ਹ ਬੱਕਰੀ ਕੱਲੀ ਰਹਿ ਗਈ ਤੀ, ਉਹ ਕਿਆ ਰੋਂਦੀ ਤੀ, ਕਿਆ ਕਰਦੀ ਤੀ, ਉਹ ਆਵਾਜ਼ ਕੱਢ।
ਲਓ ਜੀ ਕਾਕਾ ਜੀ। ਥੋੜਾ ਜਿਹਾ ਉੱਚੀ। ਭਾਈ, ਪਾਣੀ ਪਿਲਾਓ ਥੋੜਾ ਜਿਹਾ ਇਹਨੂੰ ਪਹਿਲਾਂ।
ਨਹੀਂ, ਇਹਨਾਂ ਤਾਂ ਤੰਨੇ ਨੂੰ ਮਿਲਣਾ ਚਾਹੀਦਾ, ਦੇਖ ਲੈ।
ਲਓ ਜੀ, ਸਾਰੇ ਦਰਸ਼ਕ ਨਾ ਸਾਰੇ ਖੁਸ਼ ਕਰੇ ਵੇ ਆ, ਖੁਸ਼ ਸਾਰੇ ਦਰਸ਼ਕ। ਦੇਖੋ ਕਿੰਨੇ ਦਰਸ਼ਕ ਦੇਖ ਰਹੇ ਕਾਕੂ ਨੂੰ। ਦੇਖ ਲੈ ਕਿੰਨੇ ਦਰਸ਼ਕ।
ਇੱਕਣੇ ਹੀ ਚੱਲਿਆ ਆਸੇ ਪਾਸੇ।
ਹਾਂ, ਦੇਖ ਲਓ ਜੀ।
ਪਤਾ ਨਹੀਂ ਜੁੱਟ ਖੋ ਗਈ, ਪਤਾ ਨਹੀਂ ਕਿਆ ਹੋਇਆ। ਇੱਕਣੇ ਹੀ ਚੱਲਿਆ ਕੱਲ੍ਹ ਤਾਂ ਇਹ।
ਹੋਰ ਕੋਈ ਆਵਾਜ਼? ਚੱਲ। ਚਲੋ ਬਾਈ, ਸਾਰੇ ਜਣੇ ਆ ਜਾਓ ਬਾਈ, ਸੇਵਾਦਾਰੋ ਆ ਜਾਓ, ਸੇਵਾ ਕਰਨੀ ਹੁਣ ਫਿਰ। ਹਾਂ, ਤੂੰ ਉੱਪਰ ਨੂੰ ਪਾ ਲੈ। ਹਾਂ, ਹਾਂ।
ਉਧਰ।
ਹਾਂ, ਇਹ ਬਾਈ ਤਿੰਨੇ ਮੁੰਡਿਆਂ ਨੇ ਇਹਨਾਂ ਸਾਡਾ ਨਾ ਮਨ ਜਿੱਤ ਲਿਆ। ਬਹੁਤ ਵਧੀਆ ਬਾਈ, ਐਨ ਬਹੁਤ ਲਾਇਕ ਬੱਚੇ ਐ, ਲਾਇਕ ਹੈ ਕਿ ਨਹੀਂ?
ਬਹੁਤ ਜ਼ਿਆਦਾ ਸੇਵਾ ਕਰਦੇ।
ਤੇ ਚਲੋ ਜੀ, ਹੁਣ ਬਾਕੀ ਜਿਹੜੇ ਬਾਘ ਦੇਖ ਕੇ ਆਏ ਤੇ ਤਿੰਨ ਚਾਰ ਅਮਨੇ ਦੇ ਨਾਲ ਦੇ, ਉਹ ਵੀ ਅੰਦਰ ਰੈਸਟ ਕਰ ਰਹੇ।
ਬਾਈ ਰੋਟੀ ਖਾ ਕੇ ਗਏ ਤੇ ਉਹ।
ਪਤਾ ਨਹੀਂ। ਹਾਂ।
ਆਉਂਦੇ ਨੂੰ ਫੇਰ ਭੁੱਖ।
ਫੇਰ ਭੁੱਖ ਲੱਗ ਗਈ।
ਪਤਾ ਨਹੀਂ ਬਾਘ ਨਹੀਂ ਲਾਤੀ।
ਉਹ ਤਾਂ ਤੈਂ ਜਾਣ ਕੇ ਹੀ ਨਾ ਕੋਈ ਪੰਪ ਮਾਰਤੇ ਆ ਮੈਕੋ ਵਾਲਾ, ਉਹ ਦੌੜਿਆ ਏ ਉੱਪਰ ਤੇ।
ਜ਼ੋਰ ਲੱਗ ਗਿਆ।
ਹਾਂ।
ਜ਼ੋਰ ਲੱਗ ਗਿਆ।
ਅੰਦਰ ਸੁੱਤੇ ਪਏ ਉਹ ਤਾਂ ਹੁਣ ਸੌਂ ਗਏ ਨੀ।
ਦੇਖ ਲਓ, ਆ ਦੇਖ ਲਓ, ਖਾਂਦੀ ਹੈ।
ਆ ਦੇਖ। ਹਾਂ। ਓ ਕਾਕੇ, ਮੌਂਕੀ ਆ ਗਿਆ, ਆ ਗਿਆ ਮੌਂਕੀ।
ਅੱਖਾਂ ਬੰਦ ਕਰ
ਆ ਬਾਈ, ਆ ਭਾਂਡੇ ਜੀ।
ਆ ਗਿਆ ਮੌਂਕੀ।
ਅੱਛਾ,
ਬਚਾ ਦੋ ਮਾੜੀ ਪੱਲੀ ਲੋਟ ਕਰਕੇ।
ਸਤਿ ਸ੍ਰੀ ਅਕਾਲ ਤਾਂ ਬੁਲਾ ਦੇ।